ਮੈਂ ਉੱਥੇ ਖੜਾ ਸੀ ਜੀ ਸਾਈਡ ਤੇ।
ਕੀ ਨਾਮ ਕੀ ਹੈ ਜੀ ਆਪਣਾ?
ਦਲੀਪ ਕੁਮਾਰ।
ਹਾਂਜੀ ਹਾਂਜੀ, ਕੀ ਹੋਇਆ ਜੀ ਦੱਸਣਾ ਵਾ।
ਮੈਂ ਉਧਰੋਂ ਆ ਰਿਹਾ ਸੀ, ਅੱਗੇ ਇੱਟਾਂ ਚੱਲ ਰਹੀਆਂ ਸੀ।
ਅੱਛਾ। ਹਾਂਜੀ।
ਮੈਂ ਉੱਧਰ ਸਾਈਡ ਤੇ ਖੜਾ ਹੋ ਗਿਆ, ਪਤਾ ਨਹੀਂ ਉਧਰਲੇ ਪਾਸਿਓਂ ਇੱਟ ਆਈ, ਮੇਰੀ ਗੱਡੀ 'ਚ ਵੱਜ ਗਈ।
ਅੱਛਾ ਜੀ।
ਮੈਂ ਬਚਾ ਬਚਾਨਾ ਇੱਥੇ ਇੱਦਾਂ ਲੁਕਿਆ ਰਿਹਾ।
ਅੱਛਾ ਜੀ।
ਅੱਛਾ।
ਉਹ ਉੱਥੇ ਉਹ ਗੇਟ ਅੱਗੇ, ਉਹ ਉੱਪਰਲੇ ਗੇਟ।
ਅੰਕਲ, ਇਦਾਂ ਦਾ ਮਾਹੌਲ ਬਣ ਗਿਆ ਸੀ ਦਹਿਸ਼ਤ ਦਾ?
ਇੱਦਾਂ ਇੱਟਾਂ ਵਸਣੀਆਂ ਸੀ।
ਪਾਪਾ ਜੀ, ਲੜਾਈ ਦਾ ਕਾਰਨ ਪਤਾ ਲੱਗਾ ਕੁਝ ਕੀ ਹੈ?
ਲੜਾਈ ਦਾ ਕਾਰਨ ਮੈਨੂੰ ਨਹੀਂ ਪਤਾ, ਮੈਂ ਤਾਂ ਬੇਟੇ ਉੱਧਰੋਂ ਆ ਰਿਹਾ ਸੀ।
ਅੱਛਾ ਤੁਸੀਂ
ਆਹ ਗੱਡੀਆਂ ਦੇਖੋ ਭਾਜੀ ਆ ਕੇ ਕੀ ਹਾਲ ਕੀਤਾ।
ਅੰਮ੍ਰਿਤਸਰ ਤੋਂ ਆਏ ਨਾ ਗੈਸਟ ਆਏ, ਚੂੜੀਆਂ ਚੜ੍ਹਨੀਆਂ ਸੀ ਬੇਟੀ ਦੀ।
ਇਹਨਾਂ ਨੇ ਵੀ ਨਹੀਂ।
ਕੀ ਨਾਮ ਆਪਣਾ?
ਮੇਰਾ ਨਾਮ ਆਸ਼ਾ ਹੈ।
ਕਿਹੜਾ ਮਹੱਲਾ ਕਿਹੜਾ?
ਮੈਂ ਵਾਲਮੀਕੀ ਮਹੱਲੇ ਦਾਨਸ਼ਮੰਦਾ ਚ ਰਹਿੰਦੀ ਹਾਂ।
ਕੀ ਗੱਲ ਕੀ ਹੋਈ ਹੈ?
ਮੇਰਾ ਪਤੀ ਨਹੀਂ ਹੈ, ਮੈਂ ਵਿਧਵਾ ਜਨਾਨੀ ਆ।
ਹੂੰ।
ਮੇਰੀ ਬੇਟੀ ਦੇ ਸ਼ਗਨ ਵਾਲੇ ਆਏ ਸੀ।
ਹੂੰ।
ਇਹਨਾਂ ਨੇ ਇੱਟਾਂ ਰੋੜਾ ਆਪਸ ਵਿੱਚ ਚਲਾਇਆ, ਉਹਨਾਂ ਦੀਆਂ ਸਾਰੀਆਂ ਗੱਡੀਆਂ ਚੂਰੋ ਚੂਰ ਕਰ ਦਿੱਤੀਆਂ।
ਹੂੰ।
ਦੱਸੋ, ਮੇਰੀ ਬੇਟੀ ਨੇ ਉੱਥੇ ਵਸਣਾ ਆ, ਮੈਂ ਕਿਵੇਂ ਵਸਾਉਂਗੀ ਆਪਣੀ ਬੱਚੀ ਨੂੰ ਉੱਥੇ? ਸਾਰੀ ਉਮਰ ਦੀ ਇਹਨਾਂ ਨੇ ਬਦਨਾਮੀ ਦਵਾਤੀ ਹੈ ਮੇਰੀ ਬੱਚੀ ਨੂੰ।
ਕੀ ਗੱਲ ਕੀ ਹੋਈ, ਪਤਾ ਨਹੀਂ ਲੱਗਾ ਕੁਝ?
ਕੋਈ ਪਤਾ ਨਹੀਂ, ਅਸੀਂ ਤਾਂ ਖਾਣਾ ਖਵਾ ਰਹੇ ਸੀਗੇ ਉਹਨਾਂ ਨੂੰ।
ਹੂੰ।
ਮੈਨੂੰ ਕਿਸੇ ਨੇ ਜਾ ਕੇ ਦੱਸਿਆ ਕਿ ਤੁਹਾਡੇ ਪ੍ਰਾਹੁਣੇ ਆਏ, ਉਹਨਾਂ ਦੀਆਂ ਗੱਡੀਆਂ ਟੁੱਟ ਗਈਆਂ।
ਹੂੰ।
ਅਸੀਂ ਸਾਰੇ ਨੱਠ ਕੇ ਬਾਹਰ ਆਏ। ਅਸੀਂ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ ਉਹਨਾਂ ਨੂੰ।
ਹੂੰ।
ਆਵਾਜ਼ਾਂ ਸਾਰੇ ਮੁਹੱਲੇ ਨੇ ਦਿੱਤੀਆਂ ਵੀ ਪ੍ਰਾਹੁਣਿਆਂ ਦੀਆਂ ਗੱਡੀਆਂ ਆ, ਪਰ ਉਹ ਰੁਕੇ ਨਹੀਂ ਦੋਨੇ ਧਿਰਾਂ।
ਹੂੰ।
ਇੰਨਾ ਕਰੋੜਾ ਚਲਾਇਆ ਨਾ ਕਿ ਲੋਕਾਂ ਨੇ ਆਪਣਾ ਬਚਾਅ ਬੜੀ ਮੁਸ਼ਕਲ ਦੇ ਨਾਲ।
ਭੈਣ ਜੀ, ਚਲਾਨ ਦਾ ਕਾਰਨ ਕੀ? ਲੜਾਈ ਝਗੜੇ ਦਾ ਕਾਰਨ?
ਪਤਾ ਨਹੀਂ ਜੀ, ਇਹਨਾਂ ਦੀ ਗੁੱਡੀਆਂ ਗੁੱਡੀਆਂ ਤੋਂ ਕੋਈ ਮੁੰਡਿਆਂ ਮੁੰਡਿਆਂ ਦੀ ਲੜਾਈ ਹੋਈ ਆ। ਇਧਰੋਂ ਮੁੰਡੇ ਬਾਹਰੋਂ ਆਏ ਹੋਏ ਸੀ।
ਹੂੰ
ਸਾਨੂੰ ਨਾਮ ਅਸੀਂ ਨੋਟ ਕਰਾਂਗੇ, ਅਸੀਂ ਪਹੁੰਚਾਵਾਂਗੇ ਤੁਹਾਡੇ ਤੱਕ ਕਿ ਉਹ ਮੁੰਡੇ ਕਿਹੜੇ ਆ।
ਹੂੰ। ਹੂੰ। ਠੀਕ ਹੈ।
ਮੈਨੂੰ ਇਹਦੀ ਕਾਰਵਾਈ ਕੀਤੀ ਜਾਵੇ।
ਹੂੰ
ਜੇ ਇਹਦੀ ਕਾਰਵਾਈ ਨਾ ਕੀਤੀ ਗਈ, ਮੈਂ ਉੱਪਰ ਜਾਊਂਗੀ, ਕਿਉਂਕਿ ਮੈਂ ਵਿਧਵਾ ਜਨਾਨੀ ਆ, ਮੇਰੀਆਂ ਦੋ ਬੇਟੀਆਂ ਆ, ਮੇਰਾ ਬੇਟਾ ਵੀ ਨਹੀਂ ਆ। ਇਸ ਟਾਈਮ ਤੇ ਮੈਂ ਇਕੱਲੀ ਆ। ਮੇਰੇ ਰਿਸ਼ਤੇਦਾਰ ਆਏ ਆ, ਇਹਨਾਂ ਨੇ ਬਹੁਤ ਜ਼ਿਆਦਾ ਮੇਰੀ ਬੇਇੱਜ਼ਤੀ ਹੋਈ ਹੈ ਇਸ ਚੀਜ਼ ਵਿੱਚ। ਤੁਸੀਂ ਦੱਸੋ ਮੈਂ ਕੀ ਕਰੂੰ? ਇਹਨਾਂ ਗੱਡੀਆਂ ਦਾ ਰਹਿਣ ਕੱਖ ਨਹੀਂ ਦਿੱਤਾ।
ਬਾਹਰੋਂ ਆਏ ਜਿਹੜੇ ਜਿਨ੍ਹਾਂ ਦੀ ਲੜਾਈ ਹੋਈ ਆ, ਪਰ ਜਿਹੜਾ ਨੁਕਸਾਨ ਤਾਂ ਜਿਹੜਾ ਮੁਹੱਲੇ ਵਾਲਿਆਂ ਦਾ ਹੋਇਆ ਦੱਸਿਆ ਜਾ ਰਿਹਾ, ਇੱਕ ਜਿਹੜਾ ਕੁੜੀ ਦਾ ਵਿਆਹ ਵੀ ਰੱਖਿਆ ਹੋਇਆ ਸੀਗਾ।
ਵਿਆਹ ਆ, ਭਤੀਜੀ ਮੇਰੀ ਆ।
ਹਾਂਜੀ ਹਾਂਜੀ।
ਹਾਂ।
ਕਿਵੇਂ ਦੇਖਦੇ ਮਾਹੌਲ ਨੂੰ? ਇੱਕ ਪਾਸੇ ਤਿਉਹਾਰ ਦਾ ਦਿਨ ਆ ਤੇ ਦੂਜੇ ਪਾਸੇ ਇਹੋ ਜਿਹੀਆਂ ਚੀਜ਼ਾਂ।
ਇਹ ਬਹੁਤ ਬਹੁਤ ਗੰਦਾ ਮਾਹੌਲ ਆ ਜੀ।
ਅੱਛਾ ਜੀ।
ਸਰ, ਹੋਇਆ ਕੀ ਪਤਾ ਲੱਗਾ ਕੁਛ?
ਨਹੀਂ, ਕੁਛ ਨਹੀਂ ਪਤਾ ਲੱਗਿਆ ਹੈਗਾ।
ਅੱਛਾ, ਲੜਾਈ ਦਾ ਕਾਰਨ ਦਾ ਪਤਾ ਹੀ ਨਹੀਂ ਲੱਗਾ ਹਾਲੇ ਤੱਕ?
ਲੜਾਈ ਦਾ ਹਜੇ ਤੱਕ ਨਹੀਂ ਪਤਾ ਲੱਗਿਆ।
ਤੇ ਸਰ, ਕਿੱਦਾਂ ਦੇਖਦੇ ਹੋ, ਘਰ ਵਿੱਚ ਵਿਆਹ ਵੀ ਰੱਖਿਆ, ਉਹਨਾਂ ਦੀ ਜਿਹੜੇ ਗੱਡੀਆਂ, ਜਿਹੜੇ ਪ੍ਰਾਹੁਣੇ ਆਏ ਘਰ ਦੇ, ਉਹਨਾਂ ਦੇ ਵੀ ਜਿਹੜੇ ਸ਼ੀਸ਼ੇ ਤੋੜ ਦਿੱਤੇ ਗੱਡੀਆਂ ਦੇ।
ਤੋੜੇ, ਗਲਤ ਗੱਲ ਹੈਗੀ, ਗਲਤ ਗੱਲ ਆ।
ਕਿਸੇ ਬੇਟੀ ਹਾਲੇ ਵੀ ਤੋੜਦੇ ਦੇਖੋ, ਚਲੋ ਹਾਲੇ ਵੀ ਤੋੜ।
ਕੰਟਰੋਲ ਤੋਂ ਇਨਫੋਰਮੇਸ਼ਨ ਆਈ ਸੀ ਕਿ ਕਟਰੇ ਮਹੱਲੇ ਲੜਾਈ ਹੋ ਰਹੀ ਆ। ਆਪਾਂ ਮੌਕੇ ਤੇ ਪਹੁੰਚੇ ਆ। ਇੱਥੇ ਪਤਾ ਲੱਗਾ ਕਿ ਪਹਿਲਾਂ ਲੜਾਈ ਕੋਈ ਮੁੰਡਿਆਂ ਦੀ ਬਾਹਰੋਂ ਆਈ, ਬਾਹਰ ਹੋਈ ਸੀ, ਫਿਰ ਉਹ ਇੱਥੇ ਆ ਕੇ ਦੁਬਾਰਾ ਤੋਂ ਲੜੇ ਆ। ਇੱਥੇ ਆ ਕੇ ਉਹਨਾਂ ਨੇ ਗੱਡੀਆਂ ਦੇ ਸ਼ੀਸ਼ੇ ਵਗੈਰਾ ਤੋੜੇ ਆ। ਬਾਕੀ ਆਪਾਂ ਕੋਸ਼ਿਸ਼ ਕਰ ਰਹੇ ਆ, ਜਿੱਦਾਂ ਦਾ ਵੀ ਹੋਊਗਾ, ਜੇ ਸਾਨੂੰ ਕੋਈ ਐਮਐਲਆਰ ਆਉਂਦੀ ਹੈ, ਉਸ ਹਿਸਾਬ ਨਾਲ ਆਪਾਂ ਕਾਰਵਾਈ।
ਸਰ, ਲੜਾਈ ਦਾ ਕਾਰਨ ਨਹੀਂ ਪਤਾ ਲੱਗਾ ਕੁਛ?
ਲੜਾਈ ਦਾ ਕਾਰਨ ਫਿਲਹਾਲ ਤੇ ਅਜੇ ਤੱਕ ਨਾ ਹੀ ਆਪਾਂ ਮਹੱਲੇ ਤੋਂ ਹੀ ਅਜੇ ਤੱਕ ਪਤਾ ਕੀਤਾ ਹੈ, ਅਜੇ ਤੱਕ ਇਹਨਾਂ ਨੂੰ ਵੀ ਨਹੀਂ ਪਤਾ ਲੜਾਈ ਦਾ ਕਾਰਨ ਕੀ ਹੈ। ਪਹਿਲਾਂ ਲੜਾਈ ਐਕਚੁਅਲ 'ਚ ਹੋਈ ਬਾਹਰ ਹੈ।
ਠੀਕ ਹੈ।
ਬਾਅਦ 'ਚ ਇੱਥੇ ਆ ਕੇ ਲੜੇ।
ਸਰ, ਕੋਈ ਫਾਇਰ ਦੀ ਘਟਨਾ ਵੀ ਹੋਈ ਆ? ਇੱਕ ਮੁਹੱਲਾ ਬਾਰੇ ਕਹਿੰਦੇ ਕਿ ਫਾਇਰ ਵਗੈਰਾ ਦਾ ਵੀ ਕੋਈ ਮਾਮਲਾ ਸਾਹਮਣੇ
ਨਹੀਂ ਜੀ, ਫਾਇਰ ਦਾ ਅਜੇ ਤੱਕ ਕੋਈ ਮਾਮਲਾ ਹੀ ਨਹੀਂ ਸਾਹਮਣੇ ਆਇਆ।
ਕੋਈ ਵਿਅਕਤੀਆਂ ਦਾ ਪਤਾ ਲੱਗ ਸਕਿਆ ਕਿ ਕੌਣ ਕੌਣ ਸੀ ਵਿਅਕਤੀ?
ਵਿਅਕਤੀ ਨੂੰ ਪਤਾ ਕਰ ਲਾਂਗੇ, ਕੈਮਰੇ ਵਗੈਰਾ ਲੱਗੇ, ਕੈਮਰੇ ਦੀ ਸ਼ਨਾਖਤ ਕਰਾਵਾਂਗੇ।
ਕੋਈ ਰਾਉਂਡ ਅਪ ਕੀਤਾ ਇੱਥੋਂ ਕੋਈ?
ਨਹੀਂ, ਫਿਲਹਾਲ ਨਹੀਂ ਕੀਤਾ।
ਠੀਕ।
ਠੀਕ ਹੈ, thank you.
ਝਗੜਾ ਹੋਇਆ ਇੱਥੇ, ਕੋਈ ਫੰਕਸ਼ਨ ਸੀਗਾ ਛੋਟਾ ਜਿਹਾ ਉੱਥੇ, ਉਹਦੇ ਸੰਬੰਧ ਨਾ ਉਹ ਕਹਿੰਦੇ ਮੁੰਡੇ ਬਾਹਰੋਂ ਬਾਹਰੋਂ ਆਣ ਕੇ
ਵਾਰਦਾਤ ਕਰ
ਸੱਟਾਂ ਸੁੱਟਾਂ ਇੱਟਾਂ ਉੱਟਾਂ ਚਲਾ ਗਿਆ।
ਹੂੰ
ਤੇ ਝਗੜੇ
ਸਰ, ਇੱਟਾਂ ਚਲਾਈਆਂ ਕਿ ਇੱਕ ਵਿਅਕਤੀ ਦੇ ਇਹ ਵੀ ਕਹਿਣਾ ਕਿ ਇੱਥੇ ਫਾਇਰ ਵਗੈਰਾ ਵੀ ਹੋਇਆ, ਕੋਈ ਇਹੋ ਜਿਹੀ ਘਟਨਾ ਵੀ ਸਾਹਮਣੇ, ਕੋਈ ਸੀਸੀਟੀਵੀ ਵਗੈਰਾ ਜਾਂਚੀ ਗਈ ਹੈ?
ਚੈੱਕ ਕਰ ਰਹੇ ਜੀ, ਚੈੱਕ।
ਠੀਕ ਹੈ।
ਲੜਾਈ ਦਾ ਕਾਰਨ ਨਹੀਂ ਪਤਾ ਲੱਗਾ?
ਕਿੰਨੇ ਵਿਅਕਤੀ ਸੀਗੇ?
ਉਹ ਪਤਾ ਕਰ ਰਹੇ ਜੀ ਕਰਕੇ।
ਝਗੜੇ ਦਾ ਕਾਰਨ ਪਤਾ ਲੱਗਾ ਹਾਲੇ ਤੱਕ, ਜਿਹੜੀ ਇੱਟਾਂ ਆਈਆਂ?
ਹਜੇ ਨਹੀਂ ਲੱਗਾ।
ਤੁਸੀਂ ਕੋਈ ਵਿਅਕਤੀ ਨੂੰ ਇੱਥੋਂ ਆਏ ਹੋ, ਰਾਉਂਡ ਅਪ ਕੀਤਾ ਕਿਸੇ ਨੂੰ ਇੱਥੋਂ?
ਨਹੀਂ, ਹਜੇ ਨਹੀਂ ਕੀਤਾ।
ਅੱਛਾ ਜੀ।
ਨਹੀਂ ਸਰ, ਲੜਾਈ ਦਾ ਕਾਰਨ ਕਿ ਦੋ ਧਿਰਾਂ ਬਾਹਰੋਂ ਆਈਆਂ ਸੀ ਕਿ ਦੋਨੇ ਹੀ ਮਹੱਲੇ ਦੇ ਨਿਵਾਸੀ ਨੇ?
ਅਸੀਂ ਵੀ ਆਏ ਆ, ਇਹਨਾਂ ਦੀ ਸੁਣ ਰਹੇ ਆ।
ਠੀਕ ਹੈ।
ਸੁਣ ਕੇ ਉਹਨਾਂ ਤੋਂ ਬਾਅਦ 'ਚ ਜਿਹੜੀ ਸੱਚਾਈ ਹੋਊਗੀ ਤੁਹਾਨੂੰ ਦੱਸ ਦਿਆਂਗੇ।
ਠੀਕ ਹੈ। ਇਹ ਸੀ ਸਤਪਾਲ।